ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਹੈ ਤੁਹਾਡੇ ਅਗਾੜੀ, ਕਿਤਿਓਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਜ਼ਰੂਰੀ ਤਸੱਲੀ ਕਰਿਆ ਕਰੋ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ। ਅੱਜ ਪਹੁੰਚੇ ਹਾਂ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤਰਨਤਾਰਨ, ਸ਼ੇਰੇ ਕੋਲ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਪਿੰਡ ਮਾਣੇ ਮੱਲੀਆਂ ਤੇ 9779721242। ਪਹਿਲੇ ਸੂਏ ਵੀਰ ਜੀ ਝੋਟੀ, ਦੋਂਦੀ ਝੋਟੀ ਤੇ 10 ਦਿਨ ਖੜਦੀ ਤੇ ਠੰਡੀ ਧੀਰੀ ਤੇ ਰਾਜੀ ਰਜਾਈ ਪੂਰੀ। ਤੇ ਮੁੱਲ 1.5, ਹਾਂ ਨਾ ਹੀ ਲੱਖ ਦੀ ਦੇ ਦੇਣੀ। ਇੱਧਰ ਆ ਗਈ ਨੀਲੀ ਦੀ ਝੋਟੀ ਜੀ, ਦੂਜਾ ਸੂਆ, ਦਿਨ 10 ਕਰਦੀ ਜੀ। ਚੰਗੀ ਕੱਦ ਵਜਨ ਵਾਲੀ ਪਿਓਰ ਨੀਲੀ ਦੀ ਝੋਟੀ। ਵੀਰ ਜੀ ਮੁੱਲ 95,000, 90,000 ਦੀ ਜੈਸ ਨੂੰ। ਇੱਧਰ ਆ ਗਈ ਨੀਲੀ ਦਾ ਤੋਹਫਾ। ਨੀਲੀ ਦੀ ਝੋਟੀ, ਸਾਲ ਦੀ ਝੋਟੀ, ਚੰਗਾ।
ਮੁੱਲ 35,000, ਹਾਂ ਨਾ ਹੀ 34,000 ਦੀ। ਇੱਧਰ ਆ ਗਈ ਪਹਿਲਣ ਕੱਟੀ, ਬੜਾ ਛੋਟਾ ਭਾਅ। ਦਿਨ 7-8 ਕਰਦੀ ਆ, 10 ਵੀ ਕਰ ਸਕਦੀ ਆ। ਮੁੱਲ ਹਾਂ ਨਾ ਹੀ 55, 53,000 ਦੀ ਜੱਸ ਨੂੰ। ਇੱਧਰ ਆ ਗਈ ਕੱਟੀ 6 ਮਹੀਨਿਆਂ ਦੀ, ਹਾਂ ਨਾ ਹੀ 7000।
ਲਓ ਭਈ ਸੱਜਣੋ, ਖਰੀਦਦਾਰੀ ਕਰਿਓ। ਅਖੀਰਲਾ ਰੇਟ ਜਿਹੜਾ 7000 ਤੋਂ ਸ਼ੁਰੂ ਆ, ਦੋ ਕੱਟੀਆਂ, ਇੱਕ ਨੀਲੀ ਰਾਵੀ ਤੇ ਮੱਝਾਂ ਦੀ ਜਾਣਕਾਰੀ ਤੁਹਾਨੂੰ ਸਾਰੀ ਵਧੇਰੇ ਲੈ ਕੇ ਦਿੱਤੀ ਆ। ਮਿਲਦੇ ਆ ਅਗਲੀ ਵੀਡੀਓ ਦੇ ਨਾਲ ਤੇ ਦੱਬ ਕੇ ਸੱਜਣੋ ਸ਼ੇਅਰ ਕਰ ਦਿਆ ਕਰੋ, ਤੁਹਾਡੇ ਨਾਲ ਹੀ ਆ। ਪਸ਼ੂ ਚੰਗੇ ਆ, ਰੇਟ ਵੀ ਜਾਇਜ਼ ਕੀਤਾ ਬਾਈ ਨੇ ਪਸ਼ੂਆਂ ਦੇ ਹਿਸਾਬ ਨਾਲ, ਕਿਉਂਕਿ ਕੀਮਤ ਜਿੰਨਾ ਗੁੜ ਪਾਵਾਂਗੇ ਓਨਾ ਕੁ ਮਿੱਠਾ ਹੋ ਜਾਂਦਾ। ਬਹੁਤ ਸੀਸ ਲੱਗ ਨੇ। ਧੰਨਵਾਦ ਵੀਡੀਓ ਵੇਖਣ ਲਈ, ਸਤਿ ਸ਼੍ਰੀ ਅਕਾਲ।